HMPV ਇੱਕ ਰੈਸਪੀਰੇਟਰੀ ਵਾਇਰਸ ਹੈ। ਜਿਸ ਤਰ੍ਹਾਂ ਬਹੁਤ ਸਾਰੇ ਵਾਇਰਸ ਹੁੰਦੇ ਹੈ ਜਿਹੜੇ ਨੱਕ ਤੋਂ ਤੇ ਸਾਹ ਦੀ ਨਾਲੀ 'ਚ ਇਫੈਕਟ ਕਰਦੇ ਹੈ।
ਬੱਚਿਆਂ ਤੋਂ ਇਲਾਵਾ ਬਜ਼ੁਰਗਾਂ ਨੂੰ ਵੀ ਇਹ ਜ਼ਿਆਦਾ ਇਫੈਕਟ ਕਰਦਾ ਜੀ?
ਹਾਂ, ਸੋ ਜਿਨ੍ਹਾਂ ਜਿਨ੍ਹਾਂ ਦੀ ਵੀ ਇਮਿਊਨਿਟੀ ਘੱਟ ਹੈਗੀ, ਛੋਟੇ ਬੱਚੇ ਹੋ ਗਏ, specially less than 5 years. Otherwise ਨਾਮ ਤਾਂ ਬਹੁਤ ਸਾਰੇ ਵਾਇਰਸਿਸ ਦੇ ਹੈਗੇ, ਜਿਸ ਤਰ੍ਹਾਂ ਕੋਵਿਡ ਦਾ ਵੀ ਵਾਇਰਸ ਦਾ ਨਾਮ ਸੀਗਾ, ਸਵਾਈਨ ਫਲੂ ਦੇ ਵਾਇਰਸ ਦਾ ਨਾਮ ਸੀਗਾ, ਐਡੀਨੋ ਵਾਇਰਸ ਹੈ, RSV ਹੈ। ਸੋ ਨਾਮ ਤਾਂ ਬਹੁਤ ਸਾਰਿਆਂ ਦੇ ਹੈ। ਇੰਪੋਰਟੈਂਟ ਕਿ ਆਪਣੀ immunity healthy life and healthy nutrition ਨਾਲ ਮੇਨਟੇਨ ਰੱਖੀਏ। ਸੋ ਇਹਦਾ ਮਤਲਬ ਐਡਿਕੁਏਟ ਸਲੀਪ ਹੋ ਗਈ, ਐਡਿਕੁਏਟ ਆਪਾਂ ਸਟ੍ਰੈਸਫੁਲ ਲਾਈਫ ਨਾ ਹੋਏ, ਖਾਣੇ ਪੀਣੇ 'ਚ ਫਲੂਇਡ ਇਨਟੇਕ ਜ਼ਿਆਦਾ ਹੋਏ, healthy diet, fruit, vegetable, nuts ਵਗੈਰਾ ਹੋ ਗਏ।
babushahi ਦੇਖ ਰਹੇ ਹੋ ਤੁਸੀਂ। ਅੱਜ ਅਸੀਂ ਗੱਲਬਾਤ ਕਰਾਂਗੇ HMPV ਬਾਰੇ, ਯਾਨੀ ਕਿ ਹਿਊਮਨ ਮੈਟਾ ਨਿਊਮੋ ਵਾਇਰਸ ਬਾਰੇ। ਬਹੁਤ ਤਰ੍ਹਾਂ ਦੇ ਜਿਹੜੇ ਨੇ ਡਾਊਟਸ ਨੇ ਲੋਕਾਂ ਦੇ ਮਨਾਂ ਦੇ ਵਿੱਚ, ਡਰ ਦਾ ਮਾਹੌਲ ਵੀ ਹੈਗਾ, ਕਿਉਂਕਿ ਚਾਈਨਾ ਜਿੱਥੇ ਅਚਾਨਕ ਇਸ ਦੇ ਕੇਸਿਸ ਵਧਣੇ ਸ਼ੁਰੂ ਹੋਏ ਤੇ ਹੁਣ ਇੰਡੀਆ ਦੇ ਵਿੱਚ ਵੀ ਇਸ ਵਾਇਰਸ ਨੇ ਦਸਤਕ ਦਿੱਤੀ ਹੈ ਤੇ ਉਸ ਤੋਂ ਬਾਅਦ ਲੋਕ ਇਸ ਨੂੰ ਕੋਵਿਡ ਨਾਲ ਜੋੜ ਰਹੇ ਨੇ ਤੇ ਲੋਕਡਾਊਨ ਦਾ ਖਦਸ਼ਾ ਜਿਹੜਾ ਹੈਗਾ ਉਹ ਕਈਆਂ ਦੇ ਮਨਾਂ 'ਚ ਜ਼ਰੂਰ ਹੈਗਾ। ਤੇ ਗੱਲਬਾਤ ਕਰਾਂਗੇ ਇਸ ਵਾਇਰਸ ਬਾਰੇ, ਐਕਚੁਅਲੀ ਹੈ ਕੀ ਤੇ ਕੋਵਿਡ ਨਾਲੋਂ ਕਿੰਨਾ ਕੁ ਡਿਫਰੈਂਟ ਹੈਗਾ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਡਾਕਟਰ ਨੀਰਜ ਕੁਮਾਰ ਨੇ, ਜਿਹੜੇ ਚੈਤਨਿਆ ਹਸਪੀਟਲ ਚੰਡੀਗੜ੍ਹ ਦੇ ਪੀਡੀਆਟ੍ਰਿਕਸ ਦੇ HOD ਨੇ ਤੇ IMA ਦੇ ਫਾਰਮਰ ਪ੍ਰੈਜ਼ੀਡੈਂਟ ਵੀ ਨੇ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ HMPV ਨੂੰ? ਪਹਿਲਾਂ ਤਾਂ ਮੈਂ ਚਾਹੂੰਗਾ ਕਿ ਸਿੰਪਲ ਭਾਸ਼ਾ 'ਚ ਜੇ ਆਪਾਂ ਇਸ ਵਾਇਰਸ ਨੂੰ ਕਿਵੇਂ ਐਕਸਪਲੇਨ ਕਰਾਂਗੇ?
HMPV ਇੱਕ ਰੈਸਪੀਰੇਟਰੀ ਵਾਇਰਸ ਹੈ। ਜਿਸ ਤਰ੍ਹਾਂ ਬਹੁਤ ਸਾਰੇ ਵਾਇਰਸ ਹੁੰਦੇ ਹੈ ਜਿਹੜੇ ਨੱਕ ਤੋਂ ਤੇ ਸਾਹ ਦੀ ਨਾਲੀ 'ਚ ਇਫੈਕਟ ਕਰਦੇ ਹੈ। ਇੰਪੋਰਟੈਂਟ ਇਹ ਹੈ ਕਿ ਇਹ ਕੋਈ ਨਵਾਂ ਵਾਇਰਸ ਨਹੀਂ ਹੈ। ਇਹ ਮੰਨਿਆ ਜਾਂਦਾ ਹੈ ਕਿ 50-60 ਸਾਲ ਤੋਂ ਐਟਲੀਸਟ ਇਹ ਹਿਊਮਨ ਬੀਇੰਗਸ ਨੂੰ ਇਫੈਕਟ ਕਰਦਾ ਹੈ ਐਂਡ ਇਹ ਨਾਮ ਇਹਨੂੰ 2001 ਚ ਮਿਲਿਆ ਸੀ, ਜਿਹੜਾ ਹਿਊਮਨ ਮੈਟਾ ਨਿਊਮੋ ਵਾਇਰਸ ਵਾਲਾ ਨਾਮ ਹੈਗਾ। ਸੋ ਇੱਕ ਨਵਾਂ ਚੀਜ਼ ਨਹੀਂ ਹੈ। ਸੋ ਇਸ ਕਰਕੇ ਸਾਨੂੰ ਕੋਵਿਡ ਤੋਂ ਇਹਨੂੰ ਡਿਫਰੈਂਸ ਰੱਖਣਾ, because Covid ਦਾ ਜਿਹੜਾ ਵਾਇਰਸ ਸੀ ਉਹ ਨਵਾਂ ਵਾਇਰਸ ਸੀਗਾ, ਉਹਦੇ ਬਾਰੇ ਪਤਾ ਨਹੀਂ ਸੀਗਾ ਐਂਡ ਇਸ ਕਰਕੇ ਉਹਨੇ ਪੂਰੀ ਤਬਾਹੀ ਕੀਤੀ ਸੀ। ਐਂਡ ਤੁਸੀਂ ਇਹ ਜਾਣੋਗੇ ਕਿ ਚਲੋ ਆਪਾਂ ਹੁਣ ਤੱਕ ਕੱਲ੍ਹ ਤੋਂ ਗਿਣਨੇ ਸ਼ੁਰੂ ਹੋ ਗਏ ਕੇਸ, ਬਟ ਗਵਰਨਮੈਂਟ the data ਇਹ ਕਹਿੰਦਾ ਕਿ ਦਸੰਬਰ 'ਚ ਵੀ 9 ਕੇਸ ਸੀਗੇ ਇਹਦੇ ਹਾਂ, ਇੰਡੀਆ 'ਚ, because ਉਹ ਰੂਟੀਨ 'ਚ ਸਰਵੇਲੈਂਸ ਚੱਲਦੀ ਰਹਿੰਦੀ ਹੈ।
ਇੰਡੀਆ 'ਚ?
ਸੋ ਇੱਕ ਨਾਰਮਲ ਵਾਇਰਸ ਹੈ ਇਹ।
ਫਿਰ ਜਿਸ ਤਰ੍ਹਾਂ ਦੇ ਨਾਲ ਜੀ ਚਾਈਨਾ ਦੇ ਵਿੱਚ ਅਚਾਨਕ ਕੇਸਿਸ ਵਧੇ, ਫਿਰ ਮਲੇਸ਼ੀਆ 'ਚ ਵੀ ਦੇਖਣ ਨੂੰ ਮਿਲੇ, ਹਾਂਗਕਾਂਗ 'ਚ ਵੀ ਦੇਖਣ ਨੂੰ ਮਿਲੇ ਆ, ਤੇ ਉੱਥੇ ਫਿਰ ਅਚਾਨਕ ਇਸ ਤਰ੍ਹਾਂ ਦੇ ਨਾਲ ਉਹਨੂੰ ਇਸ ਤਰ੍ਹਾਂ ਨਾਲ ਪ੍ਰੋਜੈਕਟ ਕੀਤਾ ਜਾ ਰਿਹਾ ਕਿ ਚਾਈਨਾ ਦੇ ਵਿੱਚ ਇੱਕ ਤਰ੍ਹਾਂ ਦੀ ਇਹ ਬਿਮਾਰੀ ਫੈਲ ਚੁੱਕੀ ਹੈ। ਸੋ ਉੱਥੇ ਫਿਰ ਕੇਸ ਵਧਣਾ ਤੇ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਜਿਹੜੇ ਵਾਇਰਸ ਦੇ ਇਨਫਲੂਐਂਜ਼ਾ ਦੇ ਕੇਸਿਸ ਹੁੰਦੇ ਹੈ, ਇਹ ਹਰ ਸਾਲ ਵਿੰਟਰਸ ਇਹਨਾਂ ਦਾ ਇੰਕਰੀਜ਼ ਹੁੰਦਾ ਹੈ। ਕਦੀ ਕੋਈ ਪਾਰਟਿਕੂਲਰ ਵਾਇਰਸ ਜ਼ਿਆਦਾ ਹੋ ਜਾਂਦਾ, ਕਦੀ ਕੋਈ ਪਾਰਟਿਕੂਲਰ ਵਾਇਰਸ ਜ਼ਿਆਦਾ ਹੋ ਜਾਂਦਾ ਹੈ। ਐਂਡ ਚਾਈਨਾ ਦੇ ਵੀ ਸਪੋਕਸ ਪਰਸਨ ਜਿਹੜੇ ਹੈ, ਉਹਨਾਂ ਦੀ ਇੱਕ ਦੋ ਦਿਨ ਪਹਿਲੇ ਮੈਂ ਇੰਟਰਵਿਊ ਸੁਣ ਰਿਹਾ ਸੀ, ਉਹਨਾਂ ਨੇ ਵੀ ਇਹੀ ਕਿਹਾ ਕਿ ਬੱਚਿਆਂ 'ਚ ਜ਼ਿਆਦਾ ਹੋ ਰਿਹਾ, ਬਟ ਕ੍ਰਿਟੀਕਲ ਨਹੀਂ ਹੋ ਰਿਹਾ। ਇਹ ਨਹੀਂ ਕਿ ਡੈਥਸ ਇੰਕਰੀਜ਼ ਹੋ ਗਈ ਹੈ, ਇਹ ਨਹੀਂ ਕਿ ਹਸਪਤਾਲ 'ਚ ਐਡਮਿਸ਼ਨਸ ਇੰਕਰੀਜ਼ ਹੋ ਗਈ ਹੈ। ਸੋ ਇਸ ਕਰਕੇ ਉੱਥੇ ਵੀ ਐਟਲੀਸਟ ਜਿੰਨੀ ਨਿਊਜ਼ ਪਤਾ ਹੈ ਚਾਈਨਾ ਦੀ, ਐਂਡ WHO ਨੂੰ ਕਿਹਾ ਗਿਆ ਹੈ ਕਿ ਵੀ ਤੁਸੀਂ ਚਾਈਨਾ ਤੋਂ ਪਤਾ ਕਰਕੇ ਐਗਜ਼ੈਕਟ ਦੱਸਦੇ ਰਹੋ। ਸੋ ਹਲੇ ਸੀਰੀਅਸ ਇਸ਼ੂ ਨਹੀਂ ਹੈ। Only thing which has to be studied is ਕਿ ਕੋਈ ਨਵਾਂ ਮਿਊਟੈਂਟ ਤਾਂ ਨਹੀਂ, ਕੋਈ ਨਵਾਂ ਸਟ੍ਰੇਨ ਤਾਂ ਨਹੀਂ ਹੈ। ਇਹਦੇ ਬਾਰੇ ਹਲੇ ਕੋਈ ਨਿਊਜ਼ ਨਹੀਂ ਹੈਗੀ। ਅਦਰਵਾਈਜ਼ ਪੁਰਾਣਾ ਜਿਹੜਾ ਸਟ੍ਰੇਨ ਹੈ, ਉਹ ਸੀਰੀਅਸ ਨਹੀਂ ਹੈ।
ਅੱਛਾ, ਬੱਚਿਆਂ ਤੋਂ ਇਲਾਵਾ ਬਜ਼ੁਰਗਾਂ ਨੂੰ ਵੀ ਇਹ ਜ਼ਿਆਦਾ ਇਫੈਕਟ ਕਰਦਾ ਜੀ?
ਹਾਂ, ਸੋ ਜਿਨ੍ਹਾਂ ਜਿਨ੍ਹਾਂ ਦੀ ਵੀ ਇਮਿਊਨਿਟੀ ਘੱਟ ਹੈਗੀ, ਛੋਟੇ ਬੱਚੇ ਹੋ ਗਏ, ਸਪੈਸ਼ਲੀ ਲੈਸ ਦੈਨ 5 ਇਅਰਸ, ਵੱਡੇ 60 65 60 ਤੋਂ ਉੱਪਰ ਵਾਲੇ, ਜਾਂ ਫਿਰ ਜਨਰਲ ਪੋਪੂਲੇਸ਼ਨ ਜਿਨ੍ਹਾਂ ਨੂੰ ਕੋਈ ਇਮਿਊਨਿਟੀ ਘੱਟ ਹੈ, ਕਿਸੇ ਦਵਾਈਆਂ ਤੇ ਹੈਗੇ, ਡਾਇਬਟੀਜ਼ ਹੈਗੀ, ਕਿਡਨੀ ਡਿਜ਼ੀਜ਼ ਹੈਗੀ, ਸੋ ਜਿਨ੍ਹਾਂ ਦਾ ਵੀ ਇਮਿਊਨਿਟੀ ਘੱਟ ਹੈ, ਉਹਦੇ 'ਚ ਇਹ ਇਨਫੈਕਸ਼ਨ ਹੋਣ ਦੇ ਚਾਂਸ ਵੀ ਜ਼ਿਆਦਾ ਹੁੰਦੇ ਐਂਡ ਨੈਚੁਰਲੀ ਕੰਪਲਿਕੇਸ਼ਨ ਦੇ ਚਾਂਸ ਇਹਨਾਂ 'ਚ ਜ਼ਿਆਦਾ ਹੁੰਦੇ ਜਿਹਦੀ ਇਮਿਊਨਿਟੀ ਘੱਟ ਹੋਏ।
ਤੁਹਾਡਾ ਕਹਿਣ ਦਾ ਮਤਲਬ ਕਿ ਖਤਰਨਾਕ ਜਿਹੜਾ ਹੈਗਾ ਉਹ ਵਾਇਰਸ ਇਸ ਨੂੰ ਨਹੀਂ ਕਿਹਾ ਜਾ ਸਕਦਾ?
ਬਿਲਕੁਲ, ਬਿਲਕੁਲ, ਬਿਲਕੁਲ ਖਤਰਨਾਕ ਨਹੀਂ ਮੰਨਿਆ ਜਾਂਦਾ। ਇਹਦੇ ਵਹੀ ਸਿੰਪਟਮਸ ਹੈਗੇ ਜਿਹੜੇ ਕਿਸੇ ਵੀ ਵਾਇਰਸ ਦੇ ਹੁੰਦੇ ਹੈ। ਕੋਲਡ ਹੋ ਗਿਆ, ਨੋਜ਼ ਦੀ ਕੰਜੈਸ਼ਨ ਹੋ ਗਈ, ਖੰਘ ਹੋ ਗਈ, ਥਰੋਟ ਪੇਨ, ਫੀਵਰ, ਹੈਡੇਕ, ਜਿਹੜੇ ਜਨਰਲ ਹੁੰਦੇ ਹੈ। ਐਂਡ ਕੰਪਲਿਕੇਸ਼ਨ ਦੇ ਚਾਂਸ ਬਹੁਤ ਘੱਟ ਹੁੰਦੇ। ਐਂਡ ਕੰਪਲਿਕੇਸ਼ਨ ਕਿਸ ਤਰ੍ਹਾਂ ਜੱਜ ਕਰਦੇ ਹੈ? ਜੇ ਸਾਹ ਦੀ ਤਕਲੀਫ ਹੋਣ ਲੱਗੇ, ਜਿਸ ਤਰ੍ਹਾਂ ਨਮੋਨੀਆ ਹੁੰਦਾ ਹੈ, ਬ੍ਰੌਂਕਾਈਟਿਸ ਹੁੰਦੀ ਹੈ, ਉਹਦੇ 'ਚ ਆਕਸੀਜਨ ਘੱਟ ਹੋ ਜਾਂਦੀ ਹੈ, ਉਹਦੇ ਚਾਂਸ ਬਹੁਤ ਹੀ ਘੱਟ ਹੈਗੇ।
ਫਿਰ ਇਹਦਾ ਨਾਮ ਵੱਖਰਾ ਕਿਵੇਂ ਪਿਆ ਜੀ ਆਮ? ਕਿਉਂਕਿ ਆਪਾਂ ਅਕਸਰ ਹੀ ਕਹਿੰਦੇ ਆ ਕਿ ਵਾਇਰਲ ਹੋ ਗਿਆ, ਵਾਇਰਲ ਬੜਾ ਕਾਮਨ ਚੱਲਦਾ ਆ ਰਿਹਾ ਹੈਗਾ, ਇਹਨੂੰ ਨਾਮ ਹਿਊਮਨ ਮੈਟਾ ਨਿਊਮੋ ਕਿਹਾ ਗਿਆ, ਉਹਦੇ ਪਿੱਛੇ ਕੀ ਕਾਰਨ ਸੀਗਾ? ਉਹ ਨਾਮ ਜਿਹੜਾ ਉਹ ਕੀ ਡਿਫਾਈਨ ਕਰਦਾ?
ਨਾਮ ਕੋਈ ਡਿਫਾਈਨ ਨਹੀਂ ਕਰਦਾ, ਐਕਸੈਪਟ ਕਿ ਇਹ ਕਦੀ ਕਦੀ ਨਿਮੋਨੀਆ ਕਰ ਸਕਦਾ ਹੈ, ਠੀਕ ਹੈ। ਅਦਰਵਾਈਜ਼ ਜਿਹੜੇ ਆਪਾਂ ਜਨਰਲ ਪਬਲਿਕ ਦਾ ਵਾਇਰਸ ਹੀ ਕਹਿੰਦੀ ਹੈ, ਠੀਕ ਹੈ, because ਆਪਾਂ ਵਾਇਰਸ ਦੇ ਕਿਉਂਕਿ ਟੈਸਟ ਨਹੀਂ ਕਰਾਉਂਦੇ, ਕਿਉਂਕਿ ਮੋਸਟਲੀ ਕਿ ਇਹਨਾਂ ਦੀ ਟਰੀਟਮੈਂਟ ਵੀ ਨਹੀਂ ਹੁੰਦੀ ਐਂਡ ਆਪਣੇ ਆਪ ਠੀਕ ਹੋਣ ਵਾਲੀ ਬਿਮਾਰੀ ਹੁੰਦੀ ਹੈ। ਅਦਰਵਾਈਜ਼ ਨਾਮ ਤਾਂ ਬਹੁਤ ਸਾਰੇ ਵਾਇਰਸਿਸ ਦੇ ਹੈਗੇ, ਜਿਸ ਤਰ੍ਹਾਂ ਕੋਵਿਡ ਦਾ ਵੀ ਵਾਇਰਸ ਦਾ ਨਾਮ ਸੀਗਾ, ਸਵਾਈਨ ਫਲੂ ਦੇ ਵਾਇਰਸ ਦਾ ਨਾਮ ਸੀਗਾ, ਐਡੀਨੋ ਵਾਇਰਸ ਹੈ, RSV ਹੈ। ਸੋ ਨਾਮ ਤਾਂ ਬਹੁਤ ਸਾਰਿਆਂ ਦੇ ਹੈ। ਸੋ ਨਾਮ ਤਾਂ ਸਾਇੰਸ ਨੇ ਦੇਣੇ ਹੀ ਹੈ, ਨਹੀਂ ਤਾਂ ਫਿਰ ਉਹਦੇ ਬਾਰੇ ਸਟੱਡੀ ਤੇ ਐਪੀਡੀਮੀਓਲੋਜੀ ਕਿਸ ਤਰ੍ਹਾਂ ਹੋਏਗੀ, ਸਰਵੇਲੈਂਸ ਕਿਸ ਤਰ੍ਹਾਂ ਹੋਏਗੀ? ਬਟ ਨਾਮ ਕੁਝ ਇੰਡੀਕੇਟ ਨਹੀਂ ਕਰਦਾ।
ਤੇ ਕੀ ਤੁਸੀਂ ਇਹਦਾ ਪ੍ਰੀਵੈਂਸ਼ਨ ਦੇ ਤੌਰ ਤੇ ਆਪਾਂ ਵੇਖੀਏ ਤਾਂ ਕੀ ਦੱਸਣਾ ਚਾਹੋਗੇ ਜੀ ਤੁਸੀਂ ਲੋਕਾਂ ਨੂੰ?
ਪ੍ਰੀਵੈਂਸ਼ਨ 'ਚ ਸਭ ਤੋਂ ਇੰਪੋਰਟੈਂਟ ਕਿ ਆਪਣੀ immunity healthy life and healthy nutrition ਨਾਲ ਮੇਨਟੇਨ ਰੱਖੀਏ। ਸੋ ਇਹਦਾ ਮਤਲਬ ਐਡਿਕੁਏਟ ਸਲੀਪ ਹੋ ਗਈ, ਐਡਿਕੁਏਟ ਆਪਾਂ ਸਟ੍ਰੈਸਫੁਲ ਲਾਈਫ ਨਾ ਹੋਏ, ਖਾਣੇ ਪੀਣੇ 'ਚ ਫਲੂਇਡ ਇਨਟੇਕ ਜ਼ਿਆਦਾ ਹੋਏ, healthy diet, fruit, vegetable, nuts ਵਗੈਰਾ ਹੋ ਗਏ, junk food, extra fat, extra ਮਿੱਠਾ, ਇਹ ਚੀਜ਼ ਆਪਾਂ ਅਵੋਇਡ ਕਰਨੀ ਚਾਹੀਦੀ ਹੈ। ਸੈਕਿੰਡ ਹੈਗਾ ਪ੍ਰੀਕਾਸ਼ਨਸ ਲੈਣੇ। ਸਾਨੂੰ ਪਤਾ ਹੀ ਹੈ ਕਿ ਇਹ ਇਨਫੈਕਸ਼ਨ ਜਿਹੜੀ ਹੈ, ਇਹ ਡ੍ਰੌਪਲੇਟ ਇਨਫੈਕਸ਼ਨ ਹੈ, ਇਹ ਕਲੋਜ਼ ਕੰਟੈਕਟ ਜਿਸ ਤਰ੍ਹਾਂ ਹੈਂਡਸ਼ੇਕ ਤੋਂ ਹੁੰਦੀ ਹੈ। ਸੋ ਇਸ ਕਰਕੇ ਵਾਪਿਸ ਆਪਾਂ ਨਮਸਤੇ ਤੇ ਆ ਜਾਈਏ, ਜਿਸ ਤਰ੍ਹਾਂ ਆਪਾਂ ਕੋਵਿਡ 'ਚ ਕੀਤਾ ਸੀ। ਐਂਡ ਜੇ ਆਪਾਂ ਕਰਾਊਡਿਡ ਜਗ੍ਹਾ ਅਵੋਇਡ ਕਰੀਏ, ਬਟ ਜੇ ਜਾਣਾ ਹੋਵੇ ਤਾਂ ਮਾਸਕ ਪਹਿਨੀਏ, ਬਾਰ-ਬਾਰ ਆਪਣਾ ਹੈਂਡ ਕਲੀਨ, ਹੈਂਡ ਹਾਈਜੀਨ ਦਾ ਧਿਆਨ ਰੱਖੀਏ ਐਂਡ ਫੇਸ ਤੇ ਟੱਚ ਨਾ ਕਰੀਏ। ਐਂਡ ਸਭ ਤੋਂ ਇੰਪੋਰਟੈਂਟ ਹੈ, ਜੇ ਕਿਸੇ ਨੂੰ ਕੋਈ ਬਿਮਾਰੀ ਹੈਗੀ, ਉਹ ਆਪਣੇ ਆਪ ਨੂੰ ਥੋੜ੍ਹਾ ਆਈਸੋਲੇਟ ਕਰ ਲੇ। ਜੇ ਬੱਚੇ ਨੂੰ ਬਿਮਾਰੀ ਹੈਗੀ, ਉਹ ਸਕੂਲ ਨਾ ਜਾਏ। ਐਂਡ ਜੇ ਮਾਸਕ ਘਰੇ ਵੀ ਫਿਰ ਬਾਕੀ ਲੋਕੀ ਪਹਿਨ ਸਕਦੇ ਹੈ ਜੇ ਕਿਸੇ ਨੂੰ ਬਿਮਾਰੀ ਹੈ। ਸੋ ਜਨਰਲ ਪ੍ਰੀਕਾਸ਼ਨਸ ਹੈ ਜਿਹੜੇ ਆਪਾਂ ਉਸ ਵੇਲੇ ਕੋਵਿਡ ਪ੍ਰੀਕਾਸ਼ਨਸ ਕਹਿੰਦੇ ਸੀ, ਇਹ ਇਸ ਵਾਇਰਸ ਲਈ ਵੀ ਇੰਪੋਰਟੈਂਟ ਹੈ।
ਡਾਕਟਰ ਸਾਹਿਬ, ਕੋਈ ਚਾਂਸਸ ਹੈਗੇ ਨੇ ਕਿ ਪੈਂਡੇਮਿਕ ਜਿਹੜਾ ਇਸ ਨੂੰ ਡਿਕਲੇਅਰ ਕੀਤਾ ਜਾ ਸਕਦਾ ਹੈ?
ਨਹੀਂ, ਇਹਦੇ ਚਾਂਸ ਨਹੀਂ ਹੈ, because ਇਹਦੀ ਇਮਿਊਨਿਟੀ ਸੁਸਾਇਟੀ 'ਚ ਆਲਰੇਡੀ ਹੈਗੀ। ਸੋ ਪੈਂਡੇਮਿਕ ਮਤਲਬ ਜੇ ਤੇਜ਼ੀ ਨਾਲ ਫੈਲੇ, ਆਊਟਬ੍ਰੇਕ ਤਾਂ ਤਾਂ ਹੀ ਹੋਏਗਾ ਨਾ ਜੇ ਮੈਂ ਵੀ, ਤੁਸੀਂ ਵੀ, ਸਾਰੇ ਸਾਰੇ ਪ੍ਰੋਨ ਹੈਗੇ। ਜਿਸ ਤਰ੍ਹਾਂ ਕੋਵਿਡ ਤੋਂ ਆਪਾਂ ਸਾਰੇ ਪ੍ਰੋਨ ਸੀਗੇ, ਸਾਡੀ ਇਮਿਊਨਿਟੀ ਨਹੀਂ ਸੀਗੀ। ਸੋ ਅਨਲੈਸ ਇਹਦਾ ਕੋਈ ਸਟ੍ਰੇਨ ਵੱਖਰਾ ਆ ਜੇ ਜਿਹਦੇ ਨਾਲ ਇਮਿਊਨਿਟੀ ਸਾਡੀ ਨਹੀਂ ਬਣੀ ਹੋਈ, ਇਹਦੇ ਨਾਲ ਪੈਂਡੇਮਿਕ ਦੇ ਚਾਂਸ ਨਹੀਂ ਹੈਗੇ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਗੱਲਬਾਤ ਅਸੀਂ ਕਰ ਰਹੇ ਸੀ ਕਿ HMPV ਬਾਰੇ। ਲੋਕ ਬੜੇ ਡਰੇ ਹੋਏ ਨੇ, ਕਈਆਂ ਨੂੰ ਇਹ ਵੀ ਲੱਗ ਰਿਹਾ ਕਿ ਇੰਡੀਆ 'ਚ ਕੇਸ ਆਉਣੇ ਸ਼ੁਰੂ ਹੋ ਗਏ ਨੇ ਤਾਂ ਹੁਣ ਫਿਰ ਲੋਕਡਾਊਨ ਵੀ ਜਿਹੜਾ ਹੈਗਾ ਉਹ ਲੱਗ ਸਕਦਾ। ਪਰ ਇਹ ਹੈਲਥ ਐਕਸਪਰਟਸ ਨੇ ਜਿਹੜੇ, ਉਹਨਾਂ ਨੇ ਜ਼ਰੂਰ ਇਹ ਕਲੀਅਰ ਕੀਤਾ ਕਿ ਪਹਿਲੀ ਗੱਲ ਤਾਂ ਇਹ ਵਾਇਰਸ ਕੋਈ ਨਵਾਂ ਵਾਇਰਸ ਨਹੀਂਗਾ, ਬਹੁਤ ਸਾਲਾਂ ਤੋਂ ਚੱਲ ਰਿਹਾ ਤੇ ਇਹਦਾ ਨਾਮ ਵੀ ਜਿਹੜਾ ਹੈਗਾ ਉਹ ਕਈ ਸਾਲ ਪੁਰਾਣਾ ਹੈ ਤੇ ਨਾਲ ਹੀ ਕੋਵਿਡ ਦੇ ਨਾਲ ਇਸ ਨੂੰ ਜੋੜ ਕੇ ਨਹੀਂ ਦੇਖਿਆ ਜਾ ਸਕਦਾ ਕਿਉਂਕਿ ਦੋਹਾਂ 'ਚ ਬਹੁਤ ਫਰਕ ਹੈ ਤੇ ਇਹ ਕ੍ਰਿਟੀਕਲ ਜਿਹੜਾ ਹੈਗਾ ਉਹ ਕੰਡੀਸ਼ਨ ਨਹੀਂ ਹੁੰਦੀ ਗੀ। ਜੇਕਰ ਹੁੰਦਾ ਵੀ ਹੈ ਤਾਂ ਜਿਹਦੀ ਇਮਿਊਨਿਟੀ ਲੋ ਹੈ ਉਹਨਾਂ ਨੂੰ ਜ਼ਰੂਰ ਹੁੰਦਾ, ਪਰ ਇਹਦਾ ਬਚਾਅ ਜਿਹੜਾ ਹੈਗਾ ਉਹ ਬਿਲਕੁਲ ਜਿਵੇਂ ਆਪਾਂ ਆਮ ਤੌਰ 'ਤੇ ਜਦੋਂ ਵੀ ਬੁਖਾਰ ਹੁੰਦਾ ਜਾਂ ਇਸ ਤਰ੍ਹਾਂ ਦਾ ਕੋਈ ਵਾਇਰਲ ਇਨਫੈਕਸ਼ਨ ਹੁੰਦਾ ਤਾਂ ਜਿਵੇਂ ਆਪਾਂ ਕਰਦੇ ਹਾਂ, ਉਸੇ ਹਿਸਾਬ ਦੇ ਨਾਲ ਹੀ ਇਸ ਵਾਇਰਸ ਤੋਂ ਵੀ ਬਚਿਆ ਜਾ ਸਕਦਾ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.